ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਜਿੱਦਾਂ ਆਪਾਂ ਤੁਹਾਨੂੰ ਪਾਰਟ 'ਚ ਅਪਲੋਡ ਹੀ ਕਰ ਰਹੇ ਸੀ ਵੀ ਆਪਾਂ ਜਿਹੜਾ ਡਿਜ਼ਾਈਨ ਬਣਾ ਰਹੇ ਸੀਗੇ, ਫਲਾਵਰ ਵਾਲਾ ਡਿਜ਼ਾਈਨ ਦਾ ਬਲਾਊਜ਼ ਤਿਆਰ ਕੀਤਾ ਸੀ ਵਾਈਟ ਕਲਰ ਦਾ, ਜਿਹਦੇ ਵਿੱਚ ਆਪਾਂ ਰੈੱਡ ਕਲਰ ਦੇ ਫਲਾਵਰ ਬਣਾਏ ਆ ਤੇ ਗ੍ਰੀਨ ਕਲਰ ਦੀਆਂ ਉਹਦੇ ਪੱਤੀਆਂ ਲਗਾਈਆਂ ਹੋਈਆਂ, ਠੀਕ ਹੈ। ਉਹ ਬਲਾਊਜ਼ ਤੁਸੀਂ ਦੇਖ ਸਕਦੇ ਹੋ ਆਪਣਾ ਜਮਾਂ ਬਿਲਕੁਲ ਰੈਡੀ ਹੋ ਗਿਆ, ਬਣ ਕੇ ਤਿਆਰ ਹੋ ਗਿਆ। ਕਰੋਸ਼ੀਆ ਵੀ ਲਗਾਤਾ ਦੋਨੋਂ ਸਾਈਡ ਤੇ, ਦੋਨੋਂ ਸਾਈਡ ਗਲਾ ਬਣਾਇਆ ਹੋਇਆ। ਤਾਂ ਇਹਦੀ ਇਹ ਇੰਟਰੋ ਵੀਡੀਓ, ਮਤਲਬ ਮੈਂ ਸਾਰਾ ਕੁਝ ਦੱਸੂੰਗੀ ਇੱਕ ਵੀਡੀਓ 'ਚ ਐਕਸਪਲੇਨ ਕਰਕੇ, ਠੀਕ ਹੈ। ਅਗਰ ਤੁਸੀਂ ਕਿੱਦਾਂ ਆਪਾਂ ਲਗਾਇਆ, ਠੀਕ ਹੈ, ਕਿੱਦਾਂ ਆਪਾਂ ਇਹ ਫਲਾਵਰ ਬਣਾਉਣੇ ਆ, ਉਹ ਤੁਸੀਂ ਮੇਰੇ ਪਿਛਲੇ ਪਾਰਟ ਚੈੱਕ ਕਰ ਸਕਦੇ ਹੋ। ਇਹ ਬਲਾਊਜ਼ ਦਾ ਲਾਸਟ ਪਾਰਟ ਹੈ, ਠੀਕ ਹੈ। ਤੇ ਤੁਹਾਨੂੰ ਮੈਂ ਡਿਟੇਲ 'ਚ ਦੱਸਦੀ ਹਾਂ ਇਹਦੇ ਲਈ ਮੈਂ ਕਿੰਨੇ ਕੁੰਡੇ ਲੈਤੇ ਸੀ। ਮੈਂ ਇਹਦੇ ਲਈ ਕੁੰਡੇ ਲੈਤੇ ਸੀਗੇ, 80 ਕੁੰਡੇ ਲੈਤੇ ਸੀ, 40 ਕੁੰਡੇ ਲੈਤੇ ਸੀ, ਠੀਕ ਹੈ। ਮਤਲਬ 40 ਜੋਟੇ, 40 ਜੋਟੇ, 80 ਕੁੰਡੇ, ਠੀਕ ਹੈ। 80 ਕੁੰਡਿਆਂ ਤੇ ਮੈਂ ਬਾਰਡਰ ਤਿਆਰ ਕੀਤਾ ਜੀ, ਦੋ ਸਿੱਧੇ ਕੁੰਡੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਇਸ ਤਰੀਕੇ ਨਾਲ, ਠੀਕ ਹੈ। ਉੱਪਰ ਮੈਂ ਰੈੱਡ ਕਲਰ ਦੇ ਫਲਾਵਰ ਬਣਾਏ ਆ, ਗ੍ਰੀਨ ਕਲਰ ਦੀਆਂ ਪੱਤੀਆਂ ਬਣਾਈਆਂ, ਠੀਕ ਹੈ। ਜਦੋਂ ਮੈਂ ਇਹ ਰੈੱਡ ਕਲਰ ਦੇ ਫਲਾਵਰ ਬਣਾਏ ਸੀ ਤਾਂ ਮੇਰਾ ਇੱਕ ਇੱਕ ਕੁੰਡਾ ਵੱਧ ਗਿਆ ਸੀਗਾ, ਠੀਕ ਹੈ। 9 ਬਣਾਏ ਇਹ ਤੇ 9 ਕੁੰਡੇ ਵੱਧ ਗਏ ਸੀ। ਬਾਅਦ ਚ ਮੈਂ ਸਾਈਡ ਤੋਂ ਨਹੀਂ ਕੁੰਡੇ ਘਟਾਏ, ਜੇ ਸਾਈਡ ਤੋਂ ਘਟਾਣੇ ਆ ਤਾਂ ਜਿਹੜੀ ਬਲਾਊਜ਼ ਦੀ ਸ਼ੇਪ ਚੇਂਜ ਹੋ ਜਾਂਦੀ ਹੈ, ਠੀਕ ਹੈ। ਤਾਂ ਇਸ ਲਈ ਮੈਂ ਕਿੱਥੋਂ ਕੁੰਡੇ ਵਧਾਏ ਸੀਗੇ, ਘਟਾਏ ਆ, ਜਿਹੜੇ ਜਿੰਨੇ ਵੀ ਕੁੰਡੇ ਘਟਾਏ ਮੈਂ ਵਿੱਚੋਂ ਸੈਂਟਰ ਚੋਂ ਘਟਾਏ ਆ, ਮੈਂ ਲਾਸਟ ਇੱਧਰੋਂ ਨਹੀਂ ਘਟਾਏ, ਤਾਂ ਕਿ ਮੇਰੀ, ਕਿਉਂ ਨਹੀਂ ਘਟਾਏ ਵੀ ਮੇਰੇ ਇੱਧਰੋਂ ਸ਼ੇਪ ਨਾ ਚੇਂਜ ਹੋਵੇ। ਵਿੱਚੋਂ ਵਿੱਚੋਂ ਜਿੱਥੋਂ ਮੈਨੂੰ ਲੱਗਿਆ ਮੈਂ 9 ਕੁੰਡੇ ਆ ਜਿਹੜੇ ਘਟਾ ਲਏ। ਤੇ ਤੁਸੀਂ ਇੱਥੋਂ ਤੱਕ ਮੈਂ ਇਹਦੀ ਲੈਂਥ ਬਣਾ ਚੁੱਕੀ ਹਾਂ, ਠੀਕ ਹੈ। ਠੀਕ ਹੈ, ਜਦੋਂ ਵੀ ਲੈਂਥ ਬਣਾਈ ਉਦੋਂ ਮੇਰੇ ਜਿਹੜੇ ਕੁੰਡੇ ਆ ਉਹ 40 ਰਹਿ ਗਏ ਸੀਗੇ, ਠੀਕ ਹੈ। ਜਦੋਂ ਮੈਂ ਇੰਨੀ ਲੈਂਥ ਬਣਾਈ, ਠੀਕ ਹੈ, ਉਸ ਤੋਂ ਬਾਅਦ ਕੀ ਕੀਤਾ ਫਿਰ ਮੈਂ 4 3 2 1 ਦੀ, 4 3 2 1 ਦੀ ਦੋਨਾਂ ਸਾਈਡ ਤੋਂ ਮੋਢਿਆਂ ਦੀ ਕਾਟ ਪਾਈ ਹੈ, ਠੀਕ ਹੈ। ਜਦੋਂ 4 3 2 1 ਦੀ ਕਾਟ ਪਾ ਲਈ, ਜਦੋਂ ਇੱਕ ਦੀ ਕਾਟ ਪਾਈ ਲਾਸਟ ਟਾਈਮ, ਫਿਰ ਮੈਂ ਇੱਥੋਂ ਗਲੇ ਦੇ 10 ਕੁੰਡੇ ਘਟਾਤੇ, ਠੀਕ ਹੈ। 10 ਕੁੰਡੇ ਘਟਾਤੇ, ਟੋਟਲ ਮੇਰੇ 80 ਕੁੰਡੇ ਸੀਗੇ। 10 ਇੱਧਰੋਂ ਮੋਢੇ ਦੇ ਗਏ, 10 ਇੱਧਰੋਂ ਗਏ, ਠੀਕ ਹੈ, 60 ਰਹਿ ਗਏ ਸੀ। 10 ਮੈਂ ਗਲੇ ਦੇ ਮਾਈਨਸ ਕਰਤੇ, 50 ਰਹਿ ਗਏ। 50 ਚੋਂ ਮੈਂ 25 ਇੱਧਰ ਰੱਖ ਲਏ, 25 ਇੱਧਰ ਰੱਖ ਲਏ, ਠੀਕ ਹੈ। 25 25 ਰੱਖਣ ਤੋਂ ਬਾਅਦ ਤਿੰਨ ਇੱਕ ਵਾਰੀ ਘਟਾਉਣੇ ਇਸ ਸਾਈਡ ਤੋਂ, ਤਿੰਨ ਇੱਕ ਵਾਰੀ ਘਟਾਉਣੇ ਆ, ਠੀਕ ਹੈ। ਸੇਮ ਤਿੰਨ ਇੱਥੋਂ ਘਟਾਉਣੇ, ਤਿੰਨ ਇੱਥੇ ਘਟਾਉਣੇ ਆ, ਜਿਹਦੇ ਨਾਲ ਆਪਣੀ ਗਲੇ ਦੀ ਗੁਲਾਈ ਬਣ ਜੂਗੀ, ਠੀਕ ਹੈ। ਫਿਰ ਆਪਣੇ ਕੋਲ ਜਿਹੜੇ ਟੋਟਲ ਕੁੰਡੇ ਆ ਉਹ 19 19 ਰਹਿ ਜਾਣਗੇ ਦੋਨੋਂ ਸਾਈਡ ਤੇ, ਠੀਕ ਹੈ। 19 19 ਕੁੰਡੇ ਆਪਾਂ ਜਿੰਨੇ ਵੀ ਆਪਾਂ ਨੂੰ ਮੋਢੇ ਦੀ ਲੈਂਥ ਚਾਹੀਦੀ ਹੈ ਬੁਣ ਲੈਣੇ ਆ, ਠੀਕ ਹੈ। ਉਸ ਤੋਂ ਬਾਅਦ ਮੈਂ ਬੈਕ ਸਾਈਡ ਬਾਰੇ ਤੁਹਾਨੂੰ ਦੱਸਦੀ ਹਾਂ, ਠੀਕ ਹੈ। ਬੈਕ ਸਾਈਡ ਵੀ ਸੇਮ ਤਰੀਕੇ ਨਾਲ ਬਣਾਈ ਹੋਈ ਹੈ, ਇਹਦੇ ਵਿੱਚ ਫਲਾਰ ਨਹੀਂ ਬਣਾਏ ਹੋਏ ਮੈਂ, ਇਹਦੇ ਵਿੱਚ ਮੈਂ ਫਲਾਰ ਨਹੀਂ ਬਣਾਏ ਹੋਏ, ਠੀਕ ਹੈ। ਤਾਂ ਇਹਦੀ ਬਲਾਊਜ਼ ਦੀ ਆਪਣੀ ਬੈਕ ਸਾਈਡ ਹੈ, ਠੀਕ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਆਪਾਂ ਕਰੋਸ਼ੀਆ ਬਣਾਇਆ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਪਿਛਲੀ ਸਾਈਡ ਵੀ, ਬੈਕ ਸਾਈਡ ਵੀ ਆਪਾਂ ਇਹਦੇ ਕਰੋਸ਼ੀਆ ਲਗਾਇਆ ਹੋਇਆ ਹੈਗਾ, ਠੀਕ ਹੈ। ਇੱਧਰ ਵੀ ਚੈੱਕ ਕਰ ਸਕਦੇ ਹੋ, ਆਪਾਂ ਕਰੋਸ਼ੀਆ ਲਗਾਇਆ ਮੋਢੇ ਦੋਨੋਂ ਸਾਈਡ।
ਠੀਕ ਹੈ। ਜਿਹੜਾ ਬੈਕ ਸਾਈਡ ਦਾ ਗਲਾ ਹੈ, ਦੋਨੋਂ ਸਾਈਡ ਤੋਂ ਇਸ ਬੈਕ ਸਾਈਡ ਵੀ ਆਪਾਂ 4 3 2 1 ਦੀ ਕਾਟ ਪਾਵਾਂਗੇ, ਸੇਮ ਇਧਰੋਂ ਵੀ 4 3 2 1 ਦੀ ਕਾਟ ਪਾਵਾਂਗੇ, ਠੀਕ ਹੈ। ਬਟ ਪਿਛਲੀ ਜਿਹੜਾ ਫਰੰਟ ਸਾਈਡ ਦਾ ਗਲਾ ਸੀਗਾ, ਉਸ 'ਚ ਆਪਾਂ ਕੀ ਕੀਤਾ ਸੀ? ਨਾਲ ਦੀ ਨਾਲ ਹੀ ਆਪਾਂ ਜਦੋਂ ਇੱਕ ਘਟਾਇਆ ਕੁੰਡਾ, ਨਾਲ ਦੀ ਨਾਲ ਗਲਾ ਬਣਾਤਾ। ਲੇਕਿਨ ਬੈਕ ਸਾਈਡ 'ਚ ਆਪਾਂ ਇਵੇਂ ਨਹੀਂ ਕਰਨਾ, ਨਾਲ ਦੀ ਨਾਲ ਗਲਾ ਨਹੀਂ ਬਣਾਉਣਾ, ਕਿਉਂਕਿ ਫਿਰ ਇਹ ਦੋਨੋਂ ਸਾਈਜ਼ ਦੇ ਇੱਕ ਸਾਈਜ਼ ਦੇ ਹੀ ਹੋ ਜਾਣਗੇ ਗਲੇ, ਠੀਕ ਹੈ। ਇਹ ਆਪਾਂ ਬਾਅਦ 'ਚ ਬਣਾਉਣਾ ਹੈ, ਠੀਕ ਹੈ। ਆਪਾਂ ਹਾਫ ਕੁ ਬੁਣ ਲਾਂਗੇ, ਇਸ ਤੋਂ ਬਾਅਦ ਆਪਾਂ ਬੈਕ ਸਾਈਡ ਦੇ 10 ਕੁੰਡੇ ਬੈਕ ਸਾਈਡ ਬੁਣ ਕੇ ਇੰਨਾ ਕੁ, ਠੀਕ ਹੈ, ਉਸ ਤੋਂ ਬਾਅਦ ਆਪਾਂ 10 ਕੁੰਡੇ ਵਿੱਚੋਂ ਘਟਾ ਦਾਂਗੇ, ਠੀਕ ਹੈ। 10 ਕੁੰਡੇ ਘਟਾ ਕੇ, ਠੀਕ ਹੈ, ਇੱਥੇ ਜਦੋਂ ਆਪਾਂ 10 10 ਦੋਨੋਂ ਸਾਈਡ ਤੋਂ ਘਟਾਉਣੇ ਆ, ਇੱਥੇ ਆਪਣੇ ਕਿੰਨੇ ਰਹਿ ਜਾਂਦੇ? 60 ਫੰਦੇ ਰਹਿ ਜਾਂਦੇ ਆ। ਕਾਫੀ ਸਾਰਾ ਬੁਣ ਕੇ ਫਿਰ 60 ਚੋਂ 10 ਆਪਾਂ ਗਲੇ ਦੇ ਮਾਈਨਸ ਕਰ ਦਾਂਗੇ, 50 ਰਹਿ ਜਾਣਗੇ। 50 ਚੋਂ 25 ਇੱਧਰ ਰੱਖ ਲੈਣੇ ਆ, 25 ਇੱਧਰ ਰੱਖ ਲੈਣੇ ਆ। ਮੈਂ ਆਪਦੇ ਅਕੋਰਡਿੰਗ ਦੱਸ ਰਹੀ ਹਾਂ ਕਿਉਂਕਿ ਮੇਰੇ 80 ਕੁੰਡੇ ਸੀ, ਠੀਕ ਹੈ। ਤੁਸੀਂ ਆਪਦੇ ਅਕੋਰਡਿੰਗ ਰੱਖਣੇ, ਠੀਕ ਹੈ। ਜਦੋਂ ਆਪਾਂ 25 25 ਦੋਨੋਂ ਸਾਈਡ ਕਰਤੇ, 3 ਦੀ ਇੱਥੇ ਕਾਟ ਪਾ ਲਈ, 3 ਦੀ ਇੱਥੇ ਪਾਵਾਂਗੇ, 6 ਦੀ, ਤਾਂ 19 ਕੁੰਡੇ ਰਹਿ ਜਾਣਗੇ। ਸੇਮ ਇੱਧਰ 3 ਦੀ ਇੱਥੇ ਕਾਟ ਪਾਵਾਂਗੇ, 3 ਦੀ ਇੱਥੇ, ਤਾਂ ਆਪਣੇ 19 ਕੁੰਡੇ ਰਹਿ ਜਾਣਗੇ, ਠੀਕ ਹੈ। ਇਸ ਤਰੀਕੇ ਨਾਲ ਮੈਂ ਸਾਰਾ ਬਲਾਊਜ਼ ਤਿਆਰ ਕੀਤਾ ਹੋਇਆਗਾ, ਠੀਕ ਹੈ। ਤੁਸੀਂ ਮੇਰੀ ਜਿਹੜੀ ਬਾਕੀ ਵੀਡੀਓਜ਼, ਜਿੱਦਾਂ ਵੀ ਆਪਾਂ ਪਾਰਟ ਮਤਲਬ ਆਹ ਫਲਾਵਰ ਬਣਾਉਣੇ ਆ, ਉਹ ਸਾਰਾ ਮੈਂ ਤੁਹਾਨੂੰ ਇੱਕ ਵੀਡੀਓ 'ਚ ਅਲੱਗ-ਅਲੱਗ ਪਾਰਟ ਬਣਾ ਕੇ ਦੱਸ ਚੁੱਕੀ ਹਾਂ। ਅਗਰ ਆਪਣਾ ਇਹ ਡਿਜ਼ਾਈਨ ਤੁਹਾਨੂੰ ਪਸੰਦ ਆਇਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਧੰਨਵਾਦ ਜੀ।